ਜਿਹੜੇ ਵੀਰ ਕੈਨੇਡਾ ਆਉਣਾ ਚਾਹੁੰਦੇ ਆ, ਕੈਨੇਡਾ ਆਉਣ ਵਾਲੇ ਚਾਹਵਾਨ ਸੱਜਣਾਂ ਲਈ ਬਹੁਤ ਜ਼ਰੂਰੀ ਵੀਡੀਓ ਆ। ਮੇਰੇ ਹਿਸਾਬ ਵਿੱਚ ਤਾਂ ਬਾਈ ਜੀ ਸਾਰੇ ਪੰਜਾਬ ਲਈ ਜ਼ਰੂਰੀ ਆ, ਕਿਉਂਕਿ ਹਰੇਕ ਪੰਜਾਬ ਦਾ ਬੱਚਾ ਕੈਨੇਡਾ ਆਉਣਾ ਚਾਹੁੰਦਾ। ਸੁਣ ਲਿਓ ਐਂਡ ਤੱਕ। ਜਿਹੜੇ ਵੀਰ ਸੋਚੀ ਜਾਂਦੇ ਆ ਵੀ ਹਾਂ 30 ਤੋਂ 35 ਲੱਖ ਜਾਂ 40 ਤੋਂ 50 ਲੱਖ ਰੁਪਈਆ ਲਾ ਕੇ ਆਪਾਂ ਕੈਨੇਡਾ ਦਾ ਵਰਕ ਪਰਮਿਟ ਲੈ ਲੈਂਦੇ ਆ, ਤਾਂ ਜਿਹਦੇ ਕੋਲੇ 2-3 ਕਿੱਲੇ ਜ਼ਮੀਨ ਦੇ ਹੁੰਦੇ ਆ, ਉਹ ਵੇਚ ਕੇ ਤੇ ਕੈਨੇਡਾ ਦਾ 40-50 ਲੱਖ ਰੁਪਈਏ ਦੇ ਵਿੱਚ ਜਿਹੜਾ ਵਰਕ ਪਰਮਿਟ ਲਈ ਜਾਂਦਾ। ਸੋਚ ਲੈਂਦਾ ਵੀ ਹਾਂ ਹੌਲੀ ਹੌਲੀ ਜਾ ਕੇ ਬਾਈ ਲਾਹ ਦਿਆਂਗੇ। ਕੋਈ ਸ਼ੱਕ ਨਹੀਂ ਬਾਈ, ਪੈਸੇ ਇੱਥੇ ਲਹਿ ਜਾਂਦੇ ਆ, ਪਰ ਲਹਿਣਗੇ ਤਾਂ ਜੇ ਇੱਥੇ ਕੰਮ ਹੋਊਗਾ। ਇਸ ਟਾਈਮ ਬਾਬਿਓ ਇਹੋ ਜਿਹੀ ਗਲਤੀ ਨਾ ਕਰ ਲਿਓ ਜੇ ਕਿ 40-50 ਲੱਖ ਰੁਪਈਆ ਲਾ ਕੇ ਤੁਸੀਂ ਕੈਨੇਡਾ ਆ ਜਾਓ ਵਰਕ ਪਰਮਿਟ ਤੇ, ਇੱਥੇ ਤੁਹਾਨੂੰ ਕੰਮ ਨਾ ਮਿਲੇ ਤੇ ਮੁੜ ਕੇ ਤੁਸੀਂ ਡਿਪਰੈਸ਼ਨ ਦੇ ਵਿੱਚ, ਤੁਹਾਨੂੰ ਜਾਂ ਅਟੈਕ ਹੋਊਗਾ ਤੇ ਜਾਂ ਕੋਈ ਹੋਰ ਪੁੱਠਾ ਸਿੱਧਾ ਕਦਮ ਚੱਕੋਗੇ, ਹਨਾ। ਆਪਾਂ ਮਾਫੀ ਚਾਹੁੰਦੇ ਇਹ ਗੱਲ ਲਈ, ਪਰ ਇਸ ਟਾਈਮ ਬਾਈ ਜੀ ਬਹੁਤ ਜ਼ਿਆਦਾ ਹਾਲਾਤ ਮਾੜੇ ਆ ਕੈਨੇਡਾ ਦੇ, ਕੰਮਕਾਰ ਜਮਾਂ ਵੀ ਹੈ ਨਹੀਂਗਾ। ਸੱਚੀਆਂ ਗੱਲਾਂ ਬਾਈ ਜੀ, ਜਿਹੜੇ ਤੁਹਾਡੇ ਵੀਰ ਭੈਣ ਕੈਨੇਡਾ 'ਚ ਰਹਿ ਰਹੇ ਆ, ਉਹਨਾਂ ਨੂੰ ਪੂਰਾ ਹੀ ਚੰਗੀ ਤਰ੍ਹਾਂ ਪਤਾ। brampton ਵਾਲੇ ਪਾਸੇ ਤਾਂ ਬਾਈ ਜੀ ਜਮਾਂ ਹੀ ਜਿਹੜੇ ਵਾਜੇ ਵੱਜਣ ਵਾਲਾ ਕੰਮ ਹੋਇਆ ਪਿਆ ਤੇ ਬਹੁਤ ਯਾਨੀ ਕਿ ਘੱਟ ਕੰਮ ਆ, ਕੰਮ ਹੈ ਹੀ ਨਹੀਂ ਯਾਰ, ਗੱਲ ਨਿਬੇੜੋ, ਕੰਮ ਇਸ ਟਾਈਮ ਜਮਾਂ ਹੀ ਹੈ ਨਹੀਂਗਾ। ਦਿਵਾਲਾ ਨਿਕਲਣ ਵਾਲੀ ਗੱਲ ਹੋਈ ਪਈ ਆ। ਜਿਹੜੇ ਤਾਂ ਵੀਰ ਸਿਆਣੇ ਆ, ਉਹ ਤਾਂ ਸੁਣ ਲੈਣਗੇ ਵੀ ਹਾਂ ਯਾਰ, ਕਾਹਤੋਂ ਹਨਾ 30-40 ਲੱਖ ਜਾਂ 50 ਲੱਖ ਰੁਪਈਆ ਲਾ ਕੇ ਅਸੀਂ ਜਿਹੜੀ ਉਹਦੇ ਕਹਿਣ ਵਾਂਗੂ ਪੂਰੀ ਖਾਂਦੀ ਖਾਂਦੇ ਤੇ ਅੱਧੇ ਤੋਂ ਵੀ ਜਾਈਏ। ਫਿਰ ਉਹੀ ਗੱਲ ਹੋ ਜਾਂਦੀ, ਜਿਹੜੇ 2-3 ਕਿੱਲੇ ਹੁੰਦੇ ਆਪਾਂ ਵੇਚ ਕੇ ਤੇ ਬਾਹਰ ਤਾਂ ਆ ਜਾਂਦੇ ਆ, ਮੁੜ ਕੇ ਪਛਤਾਉਣੇ ਆ, ਯਾਰ ਆਹ ਕੀ ਕਰ ਲਿਆ। ਉਦੋਂ ਤਾਂ ਆਪਾਂ ਚੰਗੇ ਸੀ, ਪੰਜਾਬ ਦੇ ਵਿੱਚ ਰੋਟੀ ਤਾਂ ਵਧੀਆ ਖਾਂਦੇ ਸੀ ਨਾ, ਤਿੰਨ ਚਾਰਾਂ ਕਿੱਲਿਆਂ ਵਾਲਾ ਰੋਟੀ ਤਾਂ ਖਾਈ ਜਾਂਦਾ ਘਰੇ। ਇੱਥੇ ਬਈ ਹਰੇਕ ਚੀਜ਼ ਮੁੱਲ ਦੀ ਹੈ, ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਬਾਈ ਜੀ ਇਹੋ ਜਿਹਾ ਕੋਈ ਗਲਤ ਕਦਮ ਨਾ ਚੱਕਿਓ ਜੇ। ਮੈਂ ਇਹ ਨਹੀਂ ਕਹਿੰਦਾ ਕੈਨੇਡਾ ਮਾੜਾ, ਕੈਨੇਡਾ ਬਹੁਤ ਵਧੀਆ, ਬਹੁਤ ਸੋਹਣੀਆਂ ਕੰਟਰੀਆਂ ਜਿਨ੍ਹਾਂ ਨੇ ਪਤਾ ਹੀ ਨਹੀਂ ਕਿੰਨਾ ਕੁਝ ਲੋਕਾਂ ਨੂੰ ਦੇਤਾ, ਪਰ ਉਹ ਬਈ ਉਹਨਾਂ ਸਮਿਆਂ 'ਚ ਦਿੱਤਾ ਜਦੋਂ ਕੰਮ ਹੁੰਦਾ ਸੀਗਾ। ਇਸ ਕਰਕੇ ਬਈ ਇਸ ਟਾਈਮ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਕੈਨੇਡਾ ਦੇ, ਤੇ ਕਹਿੰਦੇ ਆ ਕਿ 2027-28 ਤੱਕ ਜਿਹੜਾ ਇੱਥੋਂ ਦਾ ਹਾਲਾਤ ਕੁਝ ਨਾ ਕੁਝ ਸੁਧਰਨਗੇ। ਇਸ ਕਰਕੇ ਬਾਈ ਜੀ ਇਸ ਟਾਈਮ ਤੁਸੀਂ ਕੈਨੇਡਾ ਬਾਰੇ ਆਉਣ ਦਾ ਨਾ ਹੀ ਸੋਚੋ ਤਾਂ ਚੰਗੀ ਗੱਲ ਆ। ਤੇ ਕਈ ਵੀਰ ਕਹਿਣਗੇ ਤੂੰ ਇੱਥੇ ਹੀ ਕਰਦਾ ਫਿਰਦਾ ਜੀ ਇਹ ਉਹ, ਹਨਾ, ਵੀ ਗੱਲ ਸੋਚਣ ਵਾਲੀ ਸਮਝਣ ਵਾਲੀ ਤਾਂ ਕੋਈ ਸੋਚਦਾ ਨਹੀਂ। ਮੇਰੇ ਵਰਗੇ ਪਤਾ ਨਹੀਂ ਇੱਥੇ ਹੋਰ ਕਿੰਨੇ ਫਸੇ ਆ। ਜਿਹੜਾ ਬੰਦਾ ਇੱਥੇ ਆ ਕੇ ਬਾਈ ਜੀ ਫਸ ਜਾਂਦਾ, ਉਹਨੂੰ ਇੰਡੀਆ ਆਉਣਾ ਬਹੁਤ ਔਖਾ ਹੋ ਜਾਂਦਾ।
ਜਿਹੜਾ 3-4 ਕਿੱਲੇ ਵੇਚ ਕੇ ਆ ਗਿਆ ਬਾਈ, ਉਹ ਨਾ ਫਿਰ ਅੱਗੇ ਦਾ ਨਾ ਫਿਰ ਪਿੱਛੇ ਦਾ, ਤੁਸੀਂ ਸਮਝ ਹੀ ਗਏ ਆ। ਫਿਰ ਉਹਨੂੰ ਲੋਕ ਕਹਿ ਦਿੰਦੇ ਬਈ ਤੂੰ ਆਉਂਦਾ ਕਿਉਂ ਨਹੀਂ? ਉਹ ਕਿਹੜੇ ਮੂੰਹ ਨਾਲ ਫਿਰ ਇੰਡੀਆ ਚਲਿਆ ਜਾਊਗਾ ਜਦੋਂ ਸਾਰਾ ਕੁਝ ਪਿੱਛੋਂ ਵੇਚ ਵੱਟ ਕੇ ਆ ਗਿਆ? ਫਿਰ ਉਹ ਸੋਚੀ ਜਾਂਦਾ ਕਿ ਇੱਥੇ ਕੰਮ ਨਹੀਂ, ਕਾਰ ਨਹੀਂ। ਹਾਲਾਤ ਬਾਈ ਇੱਥੋਂ ਦੇ ਇਸ ਟਾਈਮ ਬਹੁਤ ਜ਼ਿਆਦਾ ਮੰਦੇ ਆ ਤੇ ਜਿਹੜੇ ਵੀਰ ਸਿਆਣੇ ਆ ਸਮਝ ਜਾਣਗੇ। ਆਪਾਂ ਤੁਹਾਡੇ ਫਾਇਦੇ ਲਈ ਕਹਿੰਦੇ ਆ ਕਿ ਬਣੀ ਬਣਾਈ ਬਈ ਛੱਡ ਕੇ ਨਾ ਆਓ ਜੀ। ਜ਼ਰੂਰ ਆਓ, ਜਿਨ੍ਹਾਂ ਕੋਲੇ ਟੂਰਿਸਟ ਵੀਜ਼ਾ ਬਈ ਘੁੰਮਣ ਲਈ ਆ ਜਾਓ, ਠੀਕ ਆ, ਘੁੰਮ ਕੇ ਮੁੜ ਜਾਓ, ਪਰ ਆਪਦਾ ਸਾਰਾ ਬਾਈ ਜੀ ਖਾੜਾ ਪੱਟ ਕੇ ਨਾ ਆਓ ਜੀ। ਆਪਦਾ ਯਾਨੀ ਕਿ ਕਹਿਣ ਦਾ ਖਾੜਾ ਮਤਲਬ ਤੁਹਾਡਾ ਜੋ ਉੱਥੋਂ ਦਾ ਰੁਜ਼ਗਾਰ ਆ। ਕਈ ਵੀਰ ਮੈਂ ਦੇਖਿਆ ਇੱਥੇ ਦੁਕਾਨਾਂ ਬਣੀਆਂ ਬਣਾਈਆਂ ਪੰਜਾਬ ਦੇ ਵਿੱਚ ਦੁਕਾਨਾਂ ਛੱਡ ਕੇ ਵੇਚ ਕੇ ਆ ਜਾਂਦੇ ਆ, ਸਾਰਾ ਕਾਰੋਬਾਰ ਵੇਚ ਕੇ ਆ ਜਾਂਦੇ, ਕੈਨੇਡਾ ਚੱਲੇ ਆ, ਪਤਾ ਨਹੀਂ ਕੈਨੇਡਾ ਕੇ ਦਰਖਤਾਂ ਨੂੰ ਡਾਲਰ ਲੱਗੇ ਜਿਹੜੇ ਤੋੜ ਕੇ ਲੈ ਆਉਣੇ ਆ। ਹਾਲਾਤ ਇਸ ਟਾਈਮ ਬਹੁਤ ਮੰਦੇ ਆ ਬਾਈ ਜੀ, ਕੰਮ ਧੰਦਾ ਨਹੀਂ ਮਿਲਦਾ, ਲੋਕਾਂ ਦਾ ਦਿਵਾਲਾ ਨਿਕਲਿਆ ਪਿਆ, ਮੌਰਗੇਜਾਂ ਵੀ ਨਹੀਂ ਸੂਤ ਆਉਂਦੀਆਂ ਤੇ ਘਰਾਂ ਦੇ ਰੈਂਟ ਯੂਰਾ ਪੂਰਾ ਬਹੁਤ ਔਖਾ ਹੋਇਆ ਪਿਆ। ਉਹ ਸਮੇਂ ਚਲੇ ਗਏ ਜਦੋਂ ਟੂਰਿਸਟ ਬੰਦਾ ਆ ਕੇ ਵੀ 3-4 ਲੱਖ ਰੁਪਈਆ ਇੰਡੀਆ ਦਾ ਵਲੇਟ ਕੇ ਨਿਕਲ ਜਾਂਦਾ ਸੀਗਾ। ਪਰ ਇਸ ਟਾਈਮ ਬਾਈ ਜੀ ਹਾਲਾਤ ਬਹੁਤ ਮੰਦੇ ਆ, ਜਮਾਂ ਵਾਜੇ ਵੱਜਣ ਵਾਲੀ ਗੱਲ ਹੋਈ ਪਈ ਆ। ਤੇ ਤੁਹਾਨੂੰ ਸੱਚੀਆਂ ਗੱਲਾਂ ਦੱਸੀਆਂ ਬਾਈ ਜੀ ਇੱਥੋਂ ਦੀਆਂ। ਕਈ ਵੀਰ ਬੜੇ ਫਿਰ ਕਮੈਂਟ ਕਰਨ ਲੱਗ ਜਾਂਦੇ ਆ, ਬੜਾ ਕੰਮ ਆ ਇਹ ਵੋ। ਬਈ ਕੰਮ ਕੁਮ ਹੈ ਨਹੀਂ, ਰੋਜ਼ ਵੀਰਾਂ ਦੇ ਮੈਸੇਜ ਆਉਂਦੇ ਆ, ਸਾਲ ਸਾਲ ਹੋ ਗਿਆ ਇੱਥੇ ਬੈਠੇ ਲੋਕਾਂ ਨੂੰ ਕੰਮਕਾਰ ਨਹੀਂ ਮਿਲ ਰਿਹਾ, ਬਹੁਤ ਮੰਦੇ ਹਾਲਾਤ ਆ। ਤੇ ਜਰੂਰ ਬਾਈ ਜੀ ਇਹ ਜਿਹੜੀ ਬੇਨਤੀ ਅੱਗੇ ਵੀ ਸ਼ੇਅਰ ਕਰਿਓ ਜੇ। ਇਸ ਟਾਈਮ ਤਾਂ ਉਹ ਗੱਲ ਬਣ ਗਈ ਆ, ਜੇ ਕਿਸੇ ਨੇ ਦੁਸ਼ਮਣੀ ਕੱਢਣੀ ਹੋਵੇ ਕਿਸੇ ਨਾਲ ਤੇ ਉਹਨੂੰ ਬਈ ਕੈਨੇਡਾ ਘੱਲ ਦਿਓ 40-50 ਲੱਖ ਰੁਪਇਆ ਲਾ ਕੇ, ਤੇ ਕਹਾਣੀ ਖਤਮ ਹੋ ਜਾਂਦੀ ਹੈ। ਟੂਰਿਸਟ ਵੀਜ਼ੇ ਤੇ ਲੋਕ ਪਤਾ ਨਹੀਂ 25 ਤੋਂ 30-30 ਲੱਖ ਰੁਪਇਆ ਏਜੰਟਾਂ ਨੂੰ ਦੇਈ ਜਾਂਦੇ, ਕਿਹੜੇ ਬੇਸ ਤੇ ਦੇਈ ਜਾਂਦੇ? ਟੂਰਿਸਟ ਵੀਜ਼ੇ ਵਾਲਾ ਕੰਮ ਤਾਂ ਇੱਥੇ ਵਰਕ ਪਰਮਿਟ ਵਾਲਿਆਂ ਨੂੰ ਨਹੀਂ ਮਿਲਦਾ, ਪੀਆਰ ਬੰਦਿਆਂ ਨੂੰ ਨਹੀਂ ਮਿਲ ਰਿਹਾ। ਟੂਰਿਸਟ ਵੀਜ਼ੇ ਵਾਲਾ ਕਿਹੜੇ ਬੇਸ ਤੇ ਆਪਣਾ 25-25, 30-30 ਲੱਖ ਰੁਪਇਆ ਦੇਈ ਜਾਂਦਾ ਯਾਰ? ਮੈਨੂੰ ਸਮਝ ਨਹੀਂ ਲੱਗਦੀ, ਪਤਾ ਨਹੀਂ ਲੋਕਾਂ ਦੀ ਮੱਤ ਨੂੰ ਕੀ ਹੋ ਗਿਆ। ਵੈਸੇ ਘੁੰਮਣ ਆ ਜਾਓ, ਤੁਹਾਡਾ ਜੇ ਇੱਕ ਨੰਬਰ ਜੈਨੂਇਨ ਵੀਜ਼ਾ ਲੱਗਦਾ ਹਨਾ, ਤੇ ਐਵੇਂ ਬਾਹਲੇ ਪੈਸੇ ਖਰਾਬ ਕਰਕੇ ਨਾ ਆਓ, ਗਾਂਹ ਤੁਹਾਡੀ ਮਰਜ਼ੀ ਆ ਬਾਈ। ਤੇ ਚੰਗੀ ਲੱਗੀ ਜਰੂਰ ਵੀਡੀਓ ਸ਼ੇਅਰ ਕਰਨਾ। ਧੰਨਵਾਦ ਜੀ, ਰੱਬ ਰਾਖਾ, ਜਿਉਂਦੇ ਰਹੋ, ਜਵਾਨੀਆਂ ਮਾਣੋ।